ਦੇਖੋ, ਅਸੀਂ ਰਾਤੀ ਮੂੰਗੀ ਦੀ ਦਾਲ ਭਿਉਂ ਕੇ ਰੱਖੀ ਸੀ, ਉਹਦੇ ਵਿੱਚ ਹੁਣ ਅਸੀਂ ਗ੍ਰਾਈਂਡ ਕਰ ਲਿਆ। ਲਸਣ ਪਾਇਆ, ਅਦਰਕ ਦਾ ਟੁਕੜਾ ਪਾਇਆ, ਤਿੰਨ ਚਾਰ ਮਿਰਚਾਂ ਪਾਈਆਂ ਹਰੀਆਂ। ਇਸ ਨੂੰ ਗ੍ਰਾਈਂਡ ਕਰਕੇ ਥੋੜਾ ਜਿਹਾ ਮਿੱਠਾ ਸੋਡਾ ਪਾ ਲਿਆ ਤੇ ਹੁਣ ਅਸੀਂ ਇਹਦੇ ਭੱਲੇ ਬਣਾਵਾਂਗੇ। ਦੇਖੋ, ਛੋਟੇ ਛੋਟੇ ਭੱਲੇ ਬਣਾਵਾਂਗੇ। ਇਹ ਬਹੁਤ ਟੇਸਟੀ ਬਣਦੇ ਆ। ਭੱਲੇ ਬਣਾਉਂਦਿਆਂ ਬਣਾਉਂਦਿਆਂ ਵਧੀਆ ਲੱਗਦਾ ਔਰ ਦਹੀਂ ਵਿੱਚ ਪਾ ਕੇ, ਦਹੀਂ ਬਣਾ ਕੇ ਖਾਓ, ਬਹੁਤ ਟੇਸਟੀ ਬਣਦਾ। ਠੀਕ ਹੈ, ਓਕੇ। ਸਾਡੇ ਘਰ ਵਿੱਚ ਭੱਲਿਆਂ ਦੇ ਬਹੁਤ ਸ਼ੌਕੀਨ ਆ। ਭੱਲੇ ਬਹੁਤ ਟੇਸਟੀ ਲੱਗਦੇ ਆ। ਸੌਫਟ ਸੌਫਟ ਭੱਲੇ ਬਣਾ ਕੇ ਦਹੀਂ ਵਿੱਚ ਪਾਓ, ਖਾਓ। ਸਵੇਰੇ ਖਾਓ, ਸ਼ਾਮੀ ਖਾਓ, ਭੱਲੇ ਖਾਓ। ਇਹਨਾਂ ਥੋੜਾ ਜਿਹਾ ਕਲਰ ਬਰਾਊਨ ਹੋ ਜਾਣਾ ਤੇ ਵਧੀਆ ਲੱਗਣੀ। ਸਾਡੀ ਮੰਮੀ ਬਣਾ ਕੇ ਦਿੰਦੀ ਹੁੰਦੀ ਸੀ ਸਾਨੂੰ ਭੱਲੇ ਤੇ ਬੜੇ ਸ਼ੌਂਕ ਨਾਲ ਖਾਈਦੇ ਸੀ। ਮਾਵਾਂ ਦੀਆਂ ਯਾਦਾਂ ਆ ਜਾਂਦੀਆਂ ਜਦੋਂ ਵੀ ਕੋਈ ਚੀਜ਼ ਬਣਾਈਏ, ਸਭ ਤੋਂ ਪਹਿਲਾਂ ਆਪਣੀ ਮਾਂ ਦੀ ਯਾਦ ਆਉਂਦੀ ਹੈ ਕਿ ਇਹ ਕੰਮ ਸਾਡੀ ਮਾਂ ਸਾਨੂੰ ਕਰਕੇ ਦਿੰਦੀ ਸੀ। ਕਲਰ ਬਰਾਊਨ ਹੁੰਦਾ ਜਾਂਦਾ ਹੈ, ਦੇਖੋ ਇਧਰੋਂ ਵੀ। ਬਸ ਇੱਕ ਖੱਟੇ ਲੱਡੂ ਖਾਂਦੇ ਹੁੰਦੇ ਨਾ, ਇਹ ਉਹੀ ਬਣ ਗਏ ਨੇ ਖੱਟੇ ਲੱਡੂ। ਘਰ ਵਿੱਚ ਬਣਾ ਕੇ ਜਿਵੇਂ ਮਰਜ਼ੀ ਖਾਓ, ਸੌਫਟ ਸੌਫਟ, ਬਾਜ਼ਾਰ ਨਾਲੋਂ ਕਿਤੇ ਵਧੀਆ, ਬਹੁਤ ਸੌਫਟ ਬਣੇ। ਇਹ ਦੇਖੋ, ਇਹ ਕਿੰਨਾ ਸੌਫਟ, ਤੋੜ ਕੇ ਦਿਖਾਉਂਦੀ ਆ। ਦੇਖੋ, ਹੈ ਕਿ ਨਹੀਂ? ਉਹਨਾਂ ਦੇ ਜਿਹੜੇ ਭੱਲੇ ਵਿਖਾਉਂਦੇ ਹੁੰਦੇ ਆ, ਖੱਟੇ ਲੱਡੂ ਪੋਲੇ ਪੋਲੇ, ਕਿੰਨੇ ਸੌਫਟ ਤੇ ਵਧੀਆ।